ਪੂਰੀ ਗਰੰਟੀ ਹੈ ਜੀ, ਇਸ ਵਰਗੀ ਕੋਠੀ ਤੇ ਇੰਨੇ ਰੇਟ ਦੇ ਵਿੱਚ ਲੱਭਣ ਤੇ ਵੀ ਨਹੀਂ ਲੱਭਣੀ। ਰੇਟ ਬਹੁਤ ਘੱਟ ਮਾਲਕ ਨੇ ਮੰਗਿਆ, ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਪੂਰੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ, ਗੱਲਬਾਤ ਪੂਰੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜੇ ਤੁਸੀਂ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਹੈ, ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ 7380 ਪੂਰਾ 26173। ਕੋਠੀ ਨੂੰ ਜਿਹੜੀ ਗਲੀ ਲੱਗਦੀ ਆ ਪਹਿਲਾਂ ਚੈੱਕ ਕਰੋ, ਬਹੁਤ ਖੁੱਲੀ ਡੁੱਲੀ ਆਪਾਂ ਨੂੰ ਗਲੀ ਦੇਖਣ ਨੂੰ ਮਿਲੂਗੀ। ਕੋਠੀ ਦਾ ਫਰੰਟ ਚੈੱਕ ਕਰ ਲਓ ਜੀ। ਕੋਠੀ ਦਾ ਕੋਈ ਅਜਿਹਾ ਕੰਮ ਨਹੀਂ ਹੈਗਾ ਜੀ ਵੀ ਆਪਾਂ ਖਰੀਦੀਏ ਤੇ ਖਰੀਦਣ ਤੋਂ ਬਾਅਦ ਕਰਵਾਉਣਾ ਪਵੇ। ਸਾਰਾ ਕੰਮ, ਹਰ ਇੱਕ ਕੰਮ ਮਾਲਕ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਅੰਦਰੋਂ ਕੋਠੀ ਤੁਸੀਂ ਦੇਖਿਓ, ਇੰਨੇ ਰੇਟ ਦੇ ਵਿੱਚ ਅਜਿਹੀ ਕੋਠੀ ਮੁਸ਼ਕਿਲ ਹੈ ਜੀ, ਮੁਸ਼ਕਿਲ ਤੋਂ ਵੀ ਮੁਸ਼ਕਿਲ ਹੈ, ਨਹੀਂ ਮਿਲਣੀ ਜੀ। ਵਧੀਆ ਕੰਮ ਕਰਵਾਇਆ ਹੋਇਆ, ਵਧੀਆ ਕੋਠੀ ਹੈ ਜੀ। ਤੇ ਤੁਸੀਂ ਚੈੱਕ ਕਰੋ, ਇਹ ਆ ਗਿਆ ਜੀ ਮੇਨ ਐਂਟਰ, ਜਿਹੜਾ ਮੇਨ ਗੇਟ ਆਪਣਾ ਹੁੰਦਾ ਸੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਚੈੱਕ ਕਰਵਾਉਣਾ ਜੀ ਕੋਠੀ ਦਾ ਬਾਥਰੂਮ। ਤੁਸੀਂ ਚੈੱਕ ਕਰੋ, ਬਹੁਤ ਵੱਡੇ ਏਰੀਏ ਦੇ ਵਿੱਚ ਇਹਨਾਂ ਨੇ ਬਾਥਰੂਮ ਆਪਦਾ ਤਿਆਰ ਕਰਵਾਇਆ ਹੋਇਆ। ਟਾਈਲਾਂ ਤੋਂ ਲੈ ਕੇ ਹਰ ਇੱਕ ਕੰਮ ਆਪਾਂ ਨੂੰ ਮਿਲੂਗਾ। ਤੇ ਇੱਕ ਆਪਾਂ ਨੂੰ ਬਾਹਰਲੀ ਸਾਈਡ ਦੁਕਾਨ ਵੀ ਦੇਖਣ ਨੂੰ ਮਿਲੂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇੱਥੇ ਵਧੀਆ ਰੈਂਟ ਆਉਂਦਾਗਾ ਜੇ ਕਿਰਾਏ ਤੇ ਦੇਣੀ ਹੋਵੇ, ਪਰ ਇਹਨਾਂ ਨੇ ਨਾ ਤਾਂ ਕਿਰਾਏ ਤੇ ਦਿੱਤੀ ਹੈ ਜੀ, ਆਪਦਾ ਕਾਫੀ ਸਮਾਨ ਇੱਥੇ ਰੱਖ ਰੱਖਿਆਗਾ। ਬਾਕੀ ਇਹ ਆ ਗਿਆ ਜੀ ਮੇਨ ਐਂਟਰੀ ਗੇਟ ਲੋਬੀ ਦਾ, ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ ਜੀ। ਪਿੱਛੇ ਤੁਸੀਂ ਮੇਨ ਗੇਟ ਦੇਖਿਆ ਸੀਗਾ, ਇਹ ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ। ਲੋਬੀ ਤੁਸੀਂ ਦੇਖੋ ਜੀ, ਬਹੁਤ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਤੁਸੀਂ ਚੈੱਕ ਕਰੋ ਜੀ, ਸਾਰਾ ਰੰਗ ਦਾ ਕੰਮ ਤੇ ਹਰ ਇੱਕ ਕੰਮ, ਜੋੜੀਆਂ ਦਾ, ਲਾਈਟਿੰਗ ਦਾ, ਹਰ ਇੱਕ ਕੰਮ ਆਪਾਂ ਨੂੰ ਵਧੀਆ ਮਿਲੂਗਾ ਜੀ। ਸਾਹਮਣੇ ਆਪਾਂ ਨੂੰ ਦੋ ਕਮਰੇ ਦੇਖਣ ਨੂੰ ਮਿਲ ਜਾਣਗੇ। ਦੋਵੇਂ ਕਮਰੇ ਵੀ ਤੁਹਾਨੂੰ ਮੈਂ ਚੰਗੀ ਤਰ੍ਹਾਂ ਚੈੱਕ ਕਰਵਾਉਣਾ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ ਜੀ। ਤੇ ਆਪਣੇ ਕੋਲੇ ਜਿਹੜੀ ਇਸ ਕੋਠੀ ਦੀ ਡਿਮਾਂਡ ਪਹੁੰਚੀ ਹੈ ਜੀ, 11 ਲੱਖ ਤੇ 50,000 ਰੁਪਇਆ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ। ਇੱਕ ਵਾਰੀ 11.5 ਲੱਖ ਰੁਪਇਆ ਰੇਟ ਮਾਲਕ ਨੇ ਮੰਗਿਆਗਾ, ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ ਜੀ। ਕੋਈ ਖਰੀਦਣ ਦਾ ਚਾਹਵਾਨ ਹੋਵੇ ਤਾਂ ਅੱਗੇ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ ਸਾਰਾ ਕੁਝ ਮੈਂ ਤੁਹਾਨੂੰ ਕਨਫਰਮ ਕਰਵਾਉਣਾ ਜੀ। ਕੋਠੀ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਕਮਰੇ ਤੁਸੀਂ ਚੈੱਕ ਕਰ ਰਹੇ ਹੋ ਜੀ, ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਕਮਰੇ ਦੇ ਬੈਕ ਸਾਈਡ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ ਤੇ ਇਸ ਸਪੇਸ ਦੇ ਅੰਦਰ ਵੀ ਆਪਾਂ ਨੂੰ ਇੱਕ ਜਗ੍ਹਾ ਦੇਖਣ ਨੂੰ ਮਿਲੂਗੀ, ਜਿਵੇਂ ਕਿ ਤੁਸੀਂ ਚੈੱਕ ਕਰ ਰਹੇ ਹੋ ਜੀ। ਇਹਨੂੰ ਐਜ਼ ਸਟੋਰ ਰੂਮ ਵਰਤਣਾ ਜੀ ਤਾਂ ਸਟੋਰ ਰੂਮ ਦੀ ਤਰ੍ਹਾਂ ਵੀ ਵਰਤ ਸਕਦੇ ਹਾਂ। ਬਾਕੀ ਜੇ ਆਪਾਂ ਪੂਜਾ ਰੂਮ ਬਣਾਉਣਾ ਜੀ ਤਾਂ ਪੂਜਾ ਰੂਮ ਵੀ ਪੂਰਾ ਵਧੀਆ ਬਣ ਜੂਗਾ, ਪਰ ਇਹਨਾਂ ਨੇ ਸਟੋਰ ਰੂਮ ਦੀ ਤਰ੍ਹਾਂ ਇਹਨੂੰ ਵਰਤ ਰਹੇ ਨੇ ਜੀ। ਇੱਧਰ ਵੀ ਆਪਾਂ ਨੂੰ ਉੱਪਰ ਕਾਫੀ ਸਪੇਸ ਮਿਲ ਜੂਗੀ, ਜਿਵੇਂ ਕਿ ਤੁਸੀਂ ਚੈੱਕ ਕਰ ਰਹੇ ਹੋ ਜੀ। ਸਮਾਨ ਕਾਫੀ ਆਪਾਂ ਹਾਈਡ ਰੱਖ ਸਕਦੇ ਹਾਂ ਜੇ ਰੱਖਣਾ, ਆਪਣੇ ਕੋਲੇ ਕਾਫੀ ਸਮਾਨ ਹੁੰਦਾ ਹੀ ਹੈ ਜੀ ਘਰਾਂ ਦਾ, ਜਿਹੜਾ ਆਪਾਂ ਸਟੋਰ ਰੂਮ ਦੇ ਵਿੱਚ ਰੱਖ ਦਿੰਦੇ ਹਾਂ ਜੀ।
ਗੱਲ ਇੱਥੇ ਖਤਮ ਨਹੀਂ ਹੁੰਦੀ ਜੀ, ਜਿਹੜਾ ਦੂਜਾ ਕਮਰਾ ਪਰਲੀ ਸਾਈਡ, ਉਹਦੇ ਵਿੱਚ ਵੀ ਆਪਾਂ ਨੂੰ ਇੱਕ ਸਟੋਰ ਦੇਖਣ ਨੂੰ ਮਿਲੂਗਾ। ਇਸ ਕੋਠੀ ਦੇ ਵਿੱਚ ਆਪਾਂ ਨੂੰ ਸਟੋਰ ਰੂਮ ਕਾਫੀ ਦੇਖਣ ਨੂੰ ਮਿਲ ਜਾਣਗੇ ਜੀ, ਹਾਈਡ ਸਮਾਨ ਕਾਫੀ ਆਪਾਂ ਰੱਖ ਸਕਦੇ ਹਾਂ। ਬਾਕੀ ਸੈਕਿੰਡ ਕਮਰਾ ਤੁਸੀਂ ਚੈੱਕ ਕਰੋ, ਬੈੱਡਰੂਮ ਚੈੱਕ ਕਰੋ, ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਰੰਗ ਰੋਗਨ ਦਾ ਸਾਰਾ ਕੰਮ ਹੋਇਆ ਜੀ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਵਧੀਆ ਫਰਸ਼ ਲੱਗਿਆ ਹੋਇਆ, ਸਾਹਮਣੇ ਸਟੋਰ ਆ ਗਿਆ ਜੀ, ਪੇਟੀਆਂ ਵਗੈਰਾ ਆਪਾਂ ਇੱਥੇ ਰੱਖ ਸਕਦੇ ਹਾਂ ਜੀ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਰਹੇ ਹੋ ਜੀ। 11.5 ਲੱਖ ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜਗ੍ਹਾ ਦੀ ਗੱਲ ਕਰੀਏ ਤਾਂ 25 ਬਾਈ 50 ਸਾਈਜ਼ ਆਪਾਂ ਨੂੰ ਕੋਠੀ ਦਾ ਮਿਲੂਗਾ ਜੀ। ਜਿਹੜੀ ਜਗ੍ਹਾ ਆਪਾਂ ਨੂੰ ਕੋਠੀ ਦੀ ਮਿਲੂਗੀ, ਇਹ ਸਾਰੀ ਜਗ੍ਹਾ ਆਪਾਂ ਨੂੰ ਰਜਿਸਟਰੀ ਵਾਲੀ ਜਗ੍ਹਾ ਮਿਲੂਗੀ। ਕੋਈ ਐਦਾਂ ਨਹੀਂ ਹੈਗਾ ਵੀ ਕਾਗਜ਼ ਪੱਤਰ ਹੈ ਨਹੀਂ ਜਾਂ ਕੋਈ ਕਮੀ ਪੇਸ਼ੀ ਹੈ, ਸਾਰੇ ਕਾਗਜ਼ ਆਪਾਂ ਨੂੰ ਮਿਲ ਜਾਣਗੇ, ਰਜਿਸਟਰੀ ਹੋ ਜੂਗੀ ਤੇ ਰਜਿਸਟਰੀ ਵਾਲੀ ਜਗ੍ਹਾ ਜੀ। ਰੇਟ 11.5 ਲੱਖ ਰੁਪਈਆ। ਬਾਕੀ ਰਸੋਈ ਦੇਖੋ ਜੀ, ਬਹੁਤ ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਥੱਲੇ ਦੇਖੋ ਜੀ ਫਰਸ਼ ਤੇ ਜੋ ਵੀ ਸੈਲਫਾਂ ਬਣੀਆਂ ਹੋਈਆਂ ਨੇ ਉਹ ਤੁਸੀਂ ਚੈੱਕ ਕਰੋ। ਵਧੀਆ ਪਾਣੀ ਦੀ ਸਪਲਾਈ ਹੈ ਜੀ, ਕਮੀ ਪੇਸ਼ੀ ਕੋਈ ਨਹੀਂ, ਨਾ ਕੋਈ ਆਪਾਂ ਨੂੰ ਕੰਮ ਕਰਵਾਉਣ ਦੀ ਲੋੜ ਹੈ, ਨਾ ਕੋਈ ਕੋਠੀ ਇਹ ਕੋਈ ਕੰਮ ਭਾਲਦੀ ਹੈ। ਵਧੀਆ ਕੋਠੀ ਆਪਾਂ ਤੁਹਾਡੇ ਵਾਸਤੇ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਏਰੀਆ ਤੁਹਾਨੂੰ ਮੈਂ ਸਾਰਾ ਨੂੰ ਕਨਫਰਮ ਕਰਵਾ ਦੇਣਾ ਜੀ। ਆਪਣੇ ਕੋਲੇ ਅਬੋਹਰ ਏਰੀਆ 'ਚ ਕੋਠੀ ਇਹ ਪਹੁੰਚੀ ਆ, district Fazilka, Abohar area, district Fazilka ਜੀ। 11.5 ਲੱਖ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਦਾ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਤੁਸੀਂ ਸਾਰੇ ਨੋਟ ਕਰ ਲਓ ਜੀ ਤੇ ਛੇਤੀ ਕਰੋ ਜੀ ਜੇ ਕਿਸੇ ਨੇ ਖਰੀਦਣੀ ਹੈ, ਕਿਉਂਕਿ ਘੱਟ ਰੇਟ ਹੈ, ਕੋਠੀ ਵਧੀਆ ਹੈ, ਸੇਲ ਹੱਥੋਂ ਹੱਥੀ ਹੋ ਜਾਣੀ ਹੈ ਜੀ। ਇਹ ਮਾਲਕ ਦਾ ਨੰਬਰ ਹੈ 6280940339, 6280940339 ਇਹ ਮਾਲਕ ਦਾ ਨੰਬਰ ਹੈ। ਗੱਲ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਠੀ ਬਾਰੇ ਕੋਈ ਵੀ ਗੱਲ ਕਰਨੀ ਹੋਈ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਆ, ਵਧੀਆ ਲੱਗ ਰਹੀ ਹੈ ਕੋਠੀ, ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ, ਸਪੋਰਟ ਕਰਿਓ ਜੀ। ਜਿੰਨੇ ਤੁਸੀਂ ਆਪਣੀ ਵੀਡੀਓ ਤੇ ਪਹੁੰਚੇ ਹੋ ਜੀ ਪਹਿਲੀ ਵਾਰ ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਅਲੱਗ-ਅਲੱਗ ਏਰੀਆ 'ਚੋਂ ਆਪਾਂ ਕੋਠੀ ਮਕਾਨ ਘਰ ਦੀ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ, ਤੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਪਹੁੰਚੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ, ਕਮੈਂਟ ਚੈੱਕ ਕਰਦੇ ਹਾਂ ਤੁਸੀਂ ਕੀ ਕਹਿੰਦੇ ਹੋ, ਕਿਹੜੇ ਏਰੀਆ 'ਚ ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ ਜੀ, ਦੱਸਦਾ ਤੁਹਾਨੂੰ ਮੈਂ। ਪਹਿਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ ਸੀ, ਇਹਨਾਂ ਦਾ ਨਾਮ ਹੈ ਦੇਵਰਾਜ ਸਲਾਰੀਆ, ਮੇਰੇ ਭਰਾ ਨੇ। ਇਹਨਾਂ ਨੇ ਕਮੈਂਟ 'ਚ ਕਿਹਾ ਸੀ ਗ੍ਰੇਟ ਵੀਡੀਓ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ, ਤੁਸੀਂ ਕਮੈਂਟ ਪਾਇਆ ਜੀ, ਤੁਸੀਂ ਟਾਈਮ ਕੱਢ ਕੇ ਵੀਡੀਓ ਤੇ ਪਹੁੰਚੇ, ਬਹੁਤ ਬਹੁਤ ਸ਼ੁਕਰੀਆ ਜੀ। ਦੂਜਾ ਕਮੈਂਟ ਆਪਣੇ ਕੋਲੇ ਮਨਮੀਤ ਸਿੰਘ ਦੇ ਜੀ। ਇਹਨਾਂ ਨੇ ਰਾਜਪੁਰੇ ਵਿੱਚ ਡਿਮਾਂਡ ਪਾਈ ਹੈ ਜੀ। ਰਾਜਪੁਰੇ ਸਾਈਡ ਤੋਂ ਕਾਫੀ ਟਾਈਮ ਹੋ ਗਿਆ ਸੀ, ਆਪਾਂ ਕੋਈ ਵੀਡੀਓ ਨਹੀਂ ਪਾਈ। ਕੋਈ ਗੱਲ ਨਹੀਂ ਜੀ, ਆਪਾਂ ਦੇਖਦੇ ਹਾਂ ਤੇ ਆਪਾਂ ਕਹਿੰਦੇ ਵੀ ਆ ਜੀ ਵੀਡੀਓ 'ਚ, ਜੇ ਕਿਸੇ ਨੇ ਰਾਜਪੁਰੇ ਸਾਈਡ ਤੋਂ ਕੋਠੀ, ਘਰ, ਮਕਾਨ ਕਿਸੇ ਨੇ ਵੇਚਣਾ ਹੋਵੇ, ਆਪਣੇ ਕੋਲੇ ਭੇਜੋ ਜੀ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ। ਤੇ ਅਗਲਾ ਕਮੈਂਟ ਆਪਣੇ ਕੋਲੇ ਦੀਪਕ ਕੁਮਾਰ ਦਾ ਪਹੁੰਚਿਆ ਜੀ। ਇਹਨਾਂ ਨੇ ਸੰਗਰੂਰ ਏਰੀਆ 'ਚੋਂ ਡਿਮਾਂਡ ਪਾਈ ਆ। ਸੰਗਰੂਰ ਏਰੀਆ 'ਚੋਂ ਤਾਂ ਕਾਫੀ ਆਪਾਂ ਘਰ, ਕੋਠੀ, ਮਕਾਨ ਦੀ ਵੀਡੀਓ ਪਾਈ ਹੋਈ ਹੈ ਜੀ, ਤੁਸੀਂ ਚੈੱਕ ਕਰੋ ਆਪਣੀ ਵੀਡੀਓ ਕੋਈ, ਤੁਹਾਨੂੰ ਮਿਲ ਜੂਗੀ। ਤੇ ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਜੀ ਜਸਰਾਮ। ਇਹਨਾਂ ਨੇ ਜਿਹੜੀ ਵੀਡੀਓ ਤੇ ਕਮੈਂਟ ਕੀਤਾ ਸੀ, ਇਹਨਾਂ ਨੇ ਘਰ ਵਾਸਤੇ ਕਿਹਾ, ਕਿੱਥੇ ਹੈ ਜੀ ਇਹ ਘਰ? ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆ ਸੀ, ਤੁਸੀਂ ਉਸ ਵੀਡੀਓ ਨੂੰ ਦੇਖੋ ਜੀ, ਵਿੱਚ ਮਾਲਕ ਦਾ ਨੰਬਰ ਵੀ ਦਿੱਤਾ ਹੋਇਆ ਸੀ ਤੇ ਆਪਾਂ ਦੱਸਿਆ ਹੋਇਆ ਕਿੱਥੇ ਘਰ ਹੈ। ਬਾਕੀ ਤੁਸੀਂ ਵੀਡੀਓ ਸਕਿੱਪ ਕਰਕੇ ਨਾ ਦੇਖੋ, ਪੂਰੀ ਵੀਡੀਓ ਦੇਖੋ ਜੀ, ਤੁਹਾਨੂੰ ਮਿਲ ਜੂਗਾ। ਸ਼ਾਇਦ ਤੁਸੀਂ ਟਪਾ ਟਪਾ ਕੇ ਵੀਡੀਓ ਦੇਖੀ ਹੋਊਗੀ, ਤਾਂ ਕਰਕੇ ਅੱਗੇ ਪਿੱਛੇ ਹੋ ਗਿਆ ਸੀ। ਅਗਲਾ ਕਮੈਂਟ ਆਪਣੇ ਕੋਲੇ ਕਿਰਨ ਬਾਲਾ, ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਬਹੁਤ ਵਧੀਆ, ਵੈਰੀ ਗੁੱਡ, ਵੀਡੀਓ ਬਹੁਤ ਪਸੰਦ ਆਉਂਦੀ ਹੈ ਤੁਹਾਡੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਅਗਲਾ ਕਮੈਂਟ ਆਪਣੇ ਕੋਲੇ ਅਰਵਿੰਦਰ ਸਿੰਘ ਦਾ ਜੀ। ਇਹਨਾਂ ਨੇ ਕਿਹਾ ਗੁੱਡ, ਬਹੁਤ ਬਹੁਤ ਧੰਨਵਾਦ ਭਾਜੀ। ਗੁਰਬਾਠ ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ ਕੋਈ ਪੱਟੀ ਮਕਾਨ ਹੋਵੇ, ਰੇਟ ਕਿਹਾ ਸੀ ਇਹਨਾਂ ਨੇ 8 ਤੋਂ 10 ਲੱਖ ਤੱਕ। ਕੋਈ ਗੱਲ ਨਹੀਂ ਜੀ, ਆਪਾਂ ਦੇਖਦੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਤੇ ਤੁਸੀਂ ਕਮੈਂਟ ਵੀ ਸੁਣ ਰਹੇ ਹੋ, ਜਿਹੜੇ ਜਿਹੜੇ ਏਰੀਆ 'ਚ ਡਿਮਾਂਡ ਆਉਂਦੀ ਰਹਿੰਦੀ ਹੈ ਜੀ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਘਰ, ਕੋਠੀ, ਮਕਾਨ ਹੋਵੇ ਵੇਚਣ ਵਾਸਤੇ, ਆਪਣੇ ਕੋਲੇ ਭੇਜ ਦਿਆ ਕਰੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਕਮੈਂਟ ਕਰਦੇ ਹੋ, ਬਹੁਤ ਚੰਗਾ ਲੱਗਦਾ ਜੀ ਤੁਹਾਡੇ ਸਾਰੇ ਕਮੈਂਟ ਦੇਖ ਕੇ, ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਦੇ ਕਮੈਂਟ ਆਪਾਂ ਕੱਲ੍ਹ ਨੂੰ ਪੜਾਂਗੇ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਜੀ। ਬਾਕੀ ਕਮੈਂਟ ਬਹੁਤ ਚੰਗੇ ਕਰਦੇ ਹੋ, ਬਹੁਤ ਸਪੋਰਟ ਕਰਦੇ ਹੋ, ਸ਼ੁਕਰੀਆ, ਧੰਨਵਾਦ ਜੀ। ਤੇ ਅਗਲੀ ਵੀਡੀਓ 'ਚ ਤੁਹਾਡੇ ਕਮੈਂਟ ਪੜਾਂਗੇ। ਇੰਨੇ ਤੁਸੀਂ ਹੋਰ ਵੀ ਸੋਹਣੇ ਸੋਹਣੇ ਕਮੈਂਟ ਕਰੋ ਜੀ ਤੇ ਡਿਮਾਂਡ ਪਾਉਂਦੇ ਰਿਹਾ ਕਰੋ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ ਤੁਹਾਨੂੰ ਚਾਹੀਦਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਪਹੁੰਚੇ ਹੋ ਪਹਿਲੀ ਵਾਰ, ਹਲੇ ਤੱਕ ਚੈਨਲ ਨੂੰ Subscribe ਨਹੀਂ ਕੀਤਾ, ਥੱਲੇ Subscribe ਦਾ ਜਿਹੜਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।